ਸਾਡਾ ਪਿੰਡ ਡੋਡ ਆ ਜੀ। ਅਸੀਂ ਜਗਜੀਤ ਸਿੰਘ ਡੱਲੇਵਾਲ ਜੀ, ਉਹਨਾਂ ਦੇ ਕਰਕੇ ਅਸੀਂ ਰੋਸ ਧਰਨਾ ਦਿੱਤਾ ਜੀ। ਇਹ ਸਾਡੇ ਇਕੱਲੇ ਪਿੰਡ ਦਾ ਨਹੀਂ ਮਸਲਾ, ਸਾਰੇ ਇੰਡੀਆ ਦਾ ਹੀ ਮਸਲਾ ਜੀ ਇਹ। ਇਸ ਕਰਕੇ ਜੀ ਅਸੀਂ ਅੱਜ ਕਿਸੇ ਨੇ ਚੁੱਲ੍ਹੇ ਨਹੀਂ ਤਪਾਏ ਜੀ, ਰੋਸ ਧਰਨੇ 'ਚ ਅਸੀਂ ਬੈਠੇ ਜੀ ਇੱਥੇ।
ਸਭ ਤੋਂ ਪਹਿਲਾਂ ਤਾਂ ਸਾਡੇ ਪਿੰਡ ਡੋਡ, ਜਿਹੜਾ ਸਾਦਿਕ ਥਾਣੇ ਦੇ ਵਿੱਚ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਹੈ, ਤੇ ਸਾਰੇ ਕਿਸਾਨ ਭਰਾ, ਸਾਰੀਆਂ ਕਿਸਾਨ ਯੂਨੀਅਨ ਦੇ ਸਾਡੇ ਪਿੰਡ ਦੇ ਨੁਮਾਇੰਦੇ, ਅਹੁਦੇਦਾਰ ਧਰਨੇ ਤੇ ਬੈਠੇ ਹੈ, ਭੁੱਖ ਹੜਤਾਲ ਕਰ ਰਹੇ ਹੈ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਦੇ ਪ੍ਰਧਾਨ ਜਗਜੀਤ ਸਿੰਘ ਜੀ ਡੱਲੇਵਾਲ, ਜੋ ਸਾਡੇ ਜ਼ਿਲ੍ਹੇ ਦੇ ਹੈ, ਸਾਡੇ ਗੁਆਂਢੀ ਹੈ, ਤੇ ਉਹ ਕਿਸਾਨਾਂ ਦੀਆਂ ਮੰਗਾਂ ਨੂੰ ਮੁੱਖ ਰੱਖ ਕੇ ਅੱਜ ਅਠਾਰ੍ਹਵੇਂ ਦਿਨ ਤੇ ਉਹਨਾਂ ਦਾ ਭੁੱਖ ਹੜਤਾਲ ਦੇ ਤੌਰ ਤੇ ਜੋ ਮਰਨ ਵਰਤ ਰੱਖਿਆ ਹੈ ਤੇ ਅਠਾਰ੍ਹਵੇਂ ਦਿਨ ਵਿੱਚ ਸ਼ਾਮਲ ਹੋਏ ਹੈ। ਸੋ ਉਹਨਾਂ ਦੇ ਪਿੰਡ ਵਿੱਚ ਵੀ ਉਹਨਾਂ ਦੀ ਸਿਹਤਯਾਬੀ ਵਾਸਤੇ ਅਰਦਾਸ ਕੀਤੀ ਗਈ, ਪਿੰਡ ਨੇ ਵੀ ਉਹਨਾਂ ਦਾ ਸਾਥ ਦਿੱਤਾ ਤੇ ਭੁੱਖ ਹੜਤਾਲ ਵੀ ਰੱਖੀ, ਤੇ ਸਾਡਾ ਨਗਰ ਵੀ, ਨਗਰ ਡੋਡ, ਉਸ ਸੰਘਰਸ਼ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ, ਕਿਉਂਕਿ ਬਹੁਤ ਜਥੇਬੰਦੀਆਂ, ਵੱਖ-ਵੱਖ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਦੀਆਂ, ਪਰ ਇਸ ਗੱਲ ਤੇ ਸਾਰੀਆਂ ਇਕੱਠੇ ਹੋ ਕੇ ਕਿ ਉਹ ਕਿਸਾਨਾਂ ਦੇ ਹੱਕਾਂ ਦੀ ਖਾਤਰ ਲੜ ਰਿਹਾ ਹੈ, ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠਾ ਹੈ। ਸੋ ਇਸ ਕਰਕੇ ਅਸੀਂ ਸਾਰੇ ਭੁੱਖ ਹੜਤਾਲ ਤੇ, ਜਿੰਨਾ ਸਮਾਂ ਸਾਡੇ ਆਗੂਆਂ ਨੇ, ਪਿੰਡ ਦਿਆਂ ਨੇ ਸਾਨੂੰ ਕਿਹਾ, ਸੁਬਾਹ ਤੋਂ ਲੈ ਕੇ ਸ਼ਾਮ ਜਾਂ ਰਾਤ ਤੱਕ, ਓਨਾ ਚਿਰ ਅਸੀਂ ਇੱਥੇ ਬੈਠੇ ਹਾਂ ਭੁੱਖ ਹੜਤਾਲ ਤੇ। ਸੋ ਸਾਡਾ ਬਹਿਣ ਦਾ ਕਾਰਨ ਇਹ ਹੈ ਤੇ ਤੁਹਾਡਾ ਸਾਰੇ ਹੀ ਚੈਨਲਾਂ ਦਾ, ਮੈਂ ਕਿਸੇ ਦਾ ਨਾਂ ਲਵਾਂ ਤਾਂ ਸ਼ਾਇਦ ਕੋਈ ਨਾਂ ਰਹਿ ਨਾ ਜਾਵੇ, ਜਿੰਨੇ ਤੁਸੀਂ ਚੈਨਲ ਆਏ ਹੋ।
ਚੌਦਾਂ ਤਰੀਕ ਨੂੰ ਕਿਸਾਨਾਂ ਦਾ ਕੂਚ ਦਾ ਪ੍ਰੋਗਰਾਮ ਆ ਤੁਹਾਡਾ, ਕੀ
ਕਿੱਦਾਂ ਦਾ, ਕਿਹੜੀ ਜਥੇਬੰਦੀ ਦਾ ਚੌਦਾਂ ਨੂੰ?
ਕਿਸਾਨ ਕਹਿ ਰਹੇ ਸੀ ਵੀ ਅਸੀਂ ਜਾਣ ਨੂੰ ਤਿਆਰ ਹਾਂ।
ਖਨੌਰੀ ਬਾਰਡਰ ਤੇ ਇਹ ਮੈਸੇਜ ਆ ਰਿਹਾ ਵੀ ਵੱਧ ਤੋਂ ਵੱਧ ਕਿਸਾਨ ਜਿਹੜੀਆਂ ਜਥੇਬੰਦੀਆਂ
ਉਹ ਤਾਂ ਗੱਲਾਂ ਚੌਦਾਂ ਨਹੀਂ ਜੀ, ਜੇ ਬਾਰਾਂ ਨੂੰ ਵੀ, ਤੇਰਾਂ ਨੂੰ ਵੀ ਕਹਿ ਦੇਣਗੇ, ਜਦੋਂ ਤੱਕ ਕਹਿਣਗੇ। ਜਦੋਂ ਜੇ ਸਾਡਾ ਪਿੰਡ ਉਹਨਾਂ ਦੀ ਸਿਹਤਯਾਬੀ ਵਾਸਤੇ, ਉਹਨਾਂ ਦੀ ਇਸ ਹੜਤਾਲ ਦੀ ਹਮਾਇਤ ਕਰਦੇ ਹਾਂ, ਮਰਨ ਵਰਤ ਦੀ ਜੇ ਬੈਠਾ ਹੈ ਤੇ ਉਹਨਾਂ ਦੇ ਸੱਦੇ ਤੇ ਜਾਵੇਗਾ ਵੀ, ਜਾਣ ਨੂੰ ਵੀ ਤਿਆਰ ਹੈ। ਅੱਗੇ ਵੀ ਅਸੀਂ ਸੰਘਰਸ਼ ਦੇ ਵਿੱਚ ਸਾਡਾ ਪਿੰਡ ਕਿਸੇ ਤਰ੍ਹਾਂ ਵੀ ਪਿੱਛੇ ਨਹੀਂ ਰਿਹਾ। ਸਾਰੇ ਸੰਘਰਸ਼ ਦੇ ਵਿੱਚ ਭਾਵੇਂ ਉਹ ਸਾਲ ਚੱਲਿਆ ਸੀ, ਸਵਾ ਸਾਲ ਚੱਲਿਆ ਸੀ, ਤੇ ਸਾਰੇ ਪਿੰਡ ਨੇ ਏਕਾ ਕਰਕੇ ਕਿਸੇ ਵੀ ਜਥੇਬੰਦੀ ਦਾ ਕੋਈ ਵਿਤਕਰਾ ਨਹੀਂ ਸੀ, ਸਾਰਿਆਂ ਨੇ ਸਹਿਯੋਗ ਦਿੱਤਾ। ਸਾਰੇ ਪਿੰਡ ਨੇ ਇਕੱਠੇ ਹੋ ਕੇ ਉਦੋਂ ਵੀ ਸਹਿਯੋਗ ਦਿੱਤਾ, ਹੁਣ ਵੀ ਸੱਦਾ ਦਿੱਤਾ। ਕਿਉਂਕਿ ਅਸੀਂ ਜੇ ਮੈਂ ਇਹ ਕਹਿ ਲਵਾਂ ਪਿੰਡ ਦੀ ਗੱਲ ਨਹੀਂ, ਪਿੰਡ ਨੂੰ ਵੱਡਾ ਕਰਕੇ ਵੇਖ ਲਓ, ਪੰਜਾਬ ਇਹ ਕਿਸਾਨਾਂ ਦਾ ਇੱਥੇ ਖੇਤੀ ਪ੍ਰਧਾਨ ਸੂਬਾ ਹੈ। ਇਸ ਕਰਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ 'ਚ ਹੁੰਦੇ ਹੋਏ ਵੀ, ਵੱਖ-ਵੱਖ ਕਿਸਾਨ ਜਥੇਬੰਦੀਆਂ ਵਿੱਚ ਹੁੰਦੇ ਹੋਏ ਵੀ, ਜਿਹੜਾ ਸੱਦਾ ਕਿਸਾਨੀ ਦੇ ਸੰਬੰਧ ਵਿੱਚ ਆਉਂਦਾ, ਕਿਉਂਕਿ ਦਿੱਲੀ ਸਰਕਾਰ ਉਹ ਕਿਸੇ ਦੀ ਵੀ ਰਹੀ ਹੋਵੇ ਹੁਣ ਤੱਕ, ਉਹਨੇ ਪੰਜਾਬ ਦੇ ਨਾਲ ਵਿਤਕਰਾ ਕੀਤਾ। ਇਹਦੇ ਵਿੱਚੋਂ ਇਹ ਗੱਲਾਂ ਭਾਵੇਂ ਸਿੱਖੀ ਨਾਲ ਸੰਬੰਧਿਤ ਆ ਜਾਂਦੀਆਂ, ਕਿਉਂਕਿ ਕਿਸਾਨੀ ਜ਼ਿਆਦਾ ਸਿੱਖ ਕਰਦੇ ਹੈ ਤੇ ਉਹ ਇਹਨੂੰ ਸਿੱਖ ਮੁੱਦਾ, ਕਦੇ ਖਾਲਿਸਤਾਨ ਦਾ ਮੁੱਦਾ, ਇਸ ਤਰ੍ਹਾਂ ਦੇ ਮੁੱਦੇ ਉਹ ਕਰ ਵਿਤਕਰਾ ਰਹੇ ਆ। ਤੁਸੀਂ ਸਾਰੇ ਹੀ ਇੰਨੇ ਸਿਆਣੇ ਹੋ, ਕਿਹੜਾ ਸੂਬਾ ਹੈ ਜਿਹਦੇ ਪਾਣੀ ਦੇ ਡੈਮ ਸੈਂਟਰ ਦੇ ਮਤਹਿਤ ਹੋਣ, ਉਸ ਸੂਬੇ ਕੋਲੇ ਹੈ। ਕਿਹੜਾ ਸੂਬਾ ਹੈ ਜਿਹੜਾ ਆਪਦੀ ਬੋਲੀ ਮੁਤਾਬਕ ਨਹੀਂ ਬਣਿਆ ਜਿੱਥੋਂ ਤੱਕ ਬੋਲਦੇ ਆ? ਇਕੱਲੇ ਪੰਜਾਬ ਨਾਲ ਵਿਤਕਰਾ। ਸਾਡਾ ਅਬੋਹਰ ਦਾ ਇਲਾਕਾ ਮੰਗੀ ਜਾਂਦੇ ਜਿਹੜੇ ਪੰਜਾਬੀ ਬੋਲਦੇ, ਤੁਸੀਂ ਜਾ ਕੇ ਤਾਂ ਵੇਖੋ, ਜਿਹੜੇ ਪੰਜਾਬੀ ਬੋਲਦੇ ਹਿਮਾਚਲ ਦੇ ਵਿੱਚ ਦਿੱਤੇ ਪਏ ਆ, ਹਰਿਆਣੇ ਦੇ ਵਿੱਚ ਦਿੱਤੇ ਪਏ ਆ, ਸਾਰੀ ਗੰਗਾ ਨਗਰ ਦੀਆਂ ਛੇ ਤਹਿਸੀਲਾਂ ਸਾਰੇ ਉਹ ਪੰਜਾਬੀ ਸਾਡੇ ਸਿੱਖ ਭਰਾ ਪੰਜਾਬੀ ਆ, ਉਹ ਉਹ ਰਾਜਸਥਾਨ ਨੂੰ ਦਿੱਤੇ ਪਏ ਆ। ਵਿਤਕਰਾ ਇਹ ਹੈ ਕਿ ਸਾਡੇ ਤੋਂ ਪਾਣੀ ਖੋਹਣਾ ਚਾਹੁੰਦੇ ਆ, ਤੇ ਅਬੋਹਰ ਤੇ ਫਾਜ਼ਿਲਕਾ ਤਾਂ ਮੰਗਦੇ ਕਿ ਦਰਿਆ ਦੇ ਨਾਲ ਲਾ ਕੇ ਅਸੀਂ ਹਰਿਆਣੇ ਦਾ ਹੱਕ ਉਹਦੇ ਤੇ ਸਾਬਤ ਕਰ ਦਈਏ। ਸਾਰੇ ਦੇਸ਼ ਦੇ ਵਿੱਚ, ਇੱਥੋਂ ਤੱਕ ਕਿ ਵਰਲਡ ਦੇ ਵਿੱਚ ਇਹ ਕਾਨੂੰਨ ਹੈ ਵੀ ਜਿਹੜੇ ਦਰਿਆ ਦੇ ਨਾਲ ਲੋਕਾਂ ਦਾ ਇਲਾਕਾ ਲੱਗਦਾ ਹੈ, ਕਿਉਂਕਿ ਉਹ ਹੜ੍ਹਾਂ ਦੀ ਮਾਰ ਉਹ ਝੱਲਦੇ ਆ ਤੇ ਫਾਇਦਾ ਵੀ ਉਹ ਲੈਣ। ਕੱਲਾ ਪੰਜਾਬ ਦੇ ਵਿੱਚ ਹੀ ਇਹ ਵਿਤਕਰਾ, ਇਹਦੇ ਵਿੱਚੋਂ ਹੀ ਸਿੱਖ ਵਿਤਕਰਾ ਨਿਕਲਦਾ, ਕਿਸਾਨਾਂ ਦੇ ਨਾਲ ਵਿਤਕਰਾ। ਦੇਸ਼ ਆਜ਼ਾਦ ਹੁੰਦਿਆਂ ਇਹਨਾਂ ਨੇ ਉਦਯੋਗ ਨੀਤੀ ਤਾਂ ਬਣਾਤੀ ਤੇ ਖੇਤੀ ਨੀਤੀ ਹਜੇ ਤੱਕ ਨਹੀਂ ਬਣਾਈ, ਜਿਹਦੇ ਵਿੱਚੋਂ ਇਹ ਗੱਲਾਂ ਨਿਕਲ ਰਹੀਆਂ।
ਅੱਜ ਦਾ ਪ੍ਰੋਗਰਾਮ ਆ ਜਿਹੜਾ ਭੁੱਖ ਹੜਤਾਲ ਤੋਂ ਬਗੈਰ ਹੋਰ ਵੀ ਕੁਝ ਲਿਖਿਆ ਤੁਸੀਂ?
ਇਹ ਇੱਕ ਦਿਨ ਦਾ ਹੀ ਹੈ ਕਿ ਅੱਗੇ ਵੀ ਚੱਲੂਗਾ?
ਨਹੀਂ, ਇਸ ਬਾਰੇ ਤਾਂ
ਅੱਜ ਹੋਰ ਵੀ ਕੁਝ ਲਿਖਿਆ ਕੁਝ ਤੁਸੀਂ?
ਇਸ ਬਾਰੇ ਤਾਂ ਜ਼ਿਆਦਾ ਮੈਂ ਪ੍ਰਬੰਧਕ ਜਿਹੜੇ ਆਗੂ ਬੰਦੇ ਆ, ਉਹ ਜਿੰਨਾ ਅਸੀਂ ਉਹਨਾਂ ਦੇ ਮਗਰ ਲੱਗਣ ਵਾਲੇ ਆ। ਜੇ ਉਹਨਾਂ ਨੇ ਸ਼ਾਮ ਤੱਕ ਭੁੱਖ ਹੜਤਾਲ ਦਾ ਲਿਖਿਆ, ਅਸੀਂ ਭੁੱਖ ਹੜਤਾਲ ਤੇ ਆ। ਜੇ ਕੋਈ ਹੋਰ ਲਿਖਿਆ ਹੋਇਆ, ਅਸੀਂ ਪਿੰਡ ਵਾਲੇ ਸਰਪੰਚ ਸਾਹਿਬ ਸਰਬਣ ਸਿੰਘ ਬੈਠੇ ਆ, ਹੋਰ ਜਿੰਨੇ ਪਿੰਡ ਦੇ ਬੈਠੇ ਆ, ਇਸ ਗੱਲ ਤੋਂ ਪਿੰਡ ਦਾ ਇੱਕ ਬੰਦਾ ਵੀ ਇਨਕਾਰੀ ਨਹੀਂ ਵੀ ਸਾਡੇ ਇਹ ਆਗੂ ਕਿਸਾਨ ਆਗੂ ਜਿਹੜੇ ਅਸੀਂ ਮੂਹਰੇ ਲਾਏ ਆ, ਜੋ ਜੇ ਸਾਨੂੰ ਇਹ ਸੜਕ ਰੋਕਣ ਨੂੰ ਆਖਣਗੇ ਅਸੀਂ ਐਂ ਹੀ ਹੋਣਾ, ਸੜਕ 'ਚ ਬਹਿ ਜਾਂਗੇ। ਪਰ ਅੱਜ ਉਹਨਾਂ ਨੇ ਸਾਈਡ ਦਿੱਤੀ ਆ ਵੀ ਅਸੀਂ ਇਕੱਲਾ ਭੁੱਖ ਹੜਤਾਲ ਆ ਤੇ ਅਸੀਂ ਰਾਹ ਛੱਡ ਕੇ ਤੇ ਭੁੱਖ ਹੜਤਾਲ ਤੇ ਬੈਠੇ ਆ।
ਵਾਹਿਗੁਰੂ ਜੀ ਕੀ ਫਤਿਹ। ਦੂਜਾ ਅੱਜ ਹੈਗਾ ਜੀ ਪੁਤਲਾ ਫੂਕਣ ਦਾ, ਸਰਕਾਰ ਦਾ, ਮੋਦੀ ਦਾ ਪੁਤਲਾ ਫੂਕਣਾ ਜੀ। ਇਹ ਬਹੁਤ ਪੱਖਪਾਤ ਕਰੀ ਜਾਂਦੇ ਆ, ਬਹੁਤ ਧੱਕਾ ਕਰੀ ਜਾਂਦੇ ਪੰਜਾਬ ਨਾਲ। ਕਿਸੇ ਗੱਲੋਂ ਵੀ ਇਹ ਨਹੀਂ ਠੀਕ ਜਿਹੜਾ।
ਸਾਰੀ ਕਿਸਾਨੀ ਨੂੰ ਮਾਰਨ ਨੂੰ ਫਿਰਦੇ ਆ। ਇਹਨਾਂ ਦਾ ਪੁਤਲੇ ਵੀ ਸਾੜਨੇ ਅਸੀਂ ਤੇ ਦੂਜਾ ਭੁੱਖ ਹੜਤਾਲ ਵੀ ਕੀਤੀ। ਸਾਰੇ ਚੋਰ ਠੱਗ ਰਲੇ ਵੀ ਆ, ਸਭ ਜਨਤਾ ਪਾਰਟੀ ਜਾਂਦੇ ਰਹੇ, ਬੀਜੇਪੀ ਜਾਂਦੇ ਰਹੇ, ਜਿੰਨੇ ਚੋਰ ਇਕੱਠੇ ਹੋਏ। ਸੋ ਅਮਰਿੰਦਰ ਸਿੰਘ ਲੈ ਲਾ, ਦੂਜਾ ਲੈ ਲਾ, ਤੀਜਾ ਲੈ ਲਓ, ਜੇ ਕੋਈ ਮਾੜਾ ਜਿਹਾ ਬੋਲਦਾ ਕਿਸੇ ਈਡੀ ਲਾ ਦੀ, ਕਿਸੇ ਮੇਰੇ ਕੁਛ ਲਾ ਤਾ, ਸਭ ਇਹ ਬਸ ਬੁਰਾ ਹਾਲ ਹੀ ਕੀਤਾ ਪਿਆ ਇਹਨਾਂ ਨੇ। ਬਾਹਰ ਤੱਕ ਅਡਾਨੀਆਂ ਤੱਕ ਵੀ ਹੁਣ ਤਾਂ ਲੱਗ ਗਿਆ ਤੁਹਾਡੇ ਉਹ ਬਾਈ ਸੌ ਕਰੋੜ ਦਾ ਘਪਲਾ ਵਿੱਚ ਅੱਧੇ ਵੀ ਆਉਣਗੇ ਨਾਲ ਸਾਰੇ। ਸਭ ਬੇਈਮਾਨ ਦੇ ਲੱਕ ਬੱਧਾ, ਸੱਚ ਤਾਂ ਜਮਾਂ ਉੱਡ ਗਿਆ ਇੱਥੋਂ ਹਿੰਦੁਸਤਾਨ 'ਚ ਤਾਂ ਖਾਸ ਕਰਕੇ ਹੀ।
ਜਿਸ ਤਰ੍ਹਾਂ ਜਿਸ ਤਰ੍ਹਾਂ ਨਾਲ ਜਗਜੀਤ ਸਿੰਘ ਡੱਲੇਵਾਲਾ ਦੀ ਸਿਹਤ ਦਿਨ ਬ ਦਿਨ ਡਾਊਨ ਹੁੰਦੀ ਜਾ ਰਹੀ ਹੈ, ਸਰਕਾਰ ਵੱਲੋਂ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ। ਜੇਕਰ ਉਹਨਾਂ ਨੂੰ ਕੋਈ ਗੱਲਬਾਤ ਬਣਦੀ ਹੈ, ਫਿਰ ਕਿਸਾਨਾਂ ਦਾ ਕੀ ਹੋਏਗਾ?
ਕੋਈ ਨੁਕਸਾਨ ਹੁੰਦਾ ਤਾਂ ਫੇਰ?
ਫਿਰ ਜੀ ਫਿਰ ਜਿਹੜੀ ਰਣ- ਰਣਨੀਤੀ ਬਣਾਉਣਗੇ ਕਿਸਾਨ ਥੱਲੇ ਹੈਗੇ ਆ, ਅੱਗੋਂ ਕਿਸਾਨ ਕੋਟਲਾ ਸਾਹਿਬ ਹੈਗੇ ਥੱਲੇ, ਇਹ ਹੋਰ ਜਿਹੜਾ ਕੋਈ ਆਇਆ ਹੋਰ ਵੀ ਇਹ ਤੋਂ ਵੱਡਾ ਸੰਘਰਸ਼ ਹੀ ਵਿੱਢਣਾ ਪੈਣਾ ਫਿਰ ਤਾਂ ਸਾਨੂੰ।
ਇਸ ਤੋਂ ਵੱਡਾ ਇਸ ਤੋਂ ਵੱਡਾ ਸੰਘਰਸ਼ ਵਿੱਢਿਆ ਜਾਊ।
ਪਰ ਸਾਡੀ ਕੌਮ ਇਹੋ ਜਿਹੀ ਆ ਵੀ ਜਦੋਂ ਬਾਣ ਲੱਗੇ ਤਾਂ ਵੀ ਰੋਬ ਜਾਪੇ, ਉਹਨਾਂ ਚਿਰ ਇਹ ਵੀ ਚੁੱਪ ਰਹਿੰਦੀ ਆ। ਜਦੋਂ ਕੋਈ ਵੱਡਾ ਕੰਮ ਹੋਇਆ ਫੇਰ ਹੀ ਕੰਮ ਹਿੱਲਣਾ ਇਹ। ਤੇ ਚਲੋ ਮਹਾਰਾਜ ਇਹਨਾਂ ਤੋਂ ਬਚਾਵੇ ਇਸ ਗੱਲ ਤੋਂ, ਸਰਕਾਰਾਂ ਨੂੰ ਮਾੜਾ ਮਾੜਾ ਸੋਚਣ ਤੇ ਰਾਜੀਨਾਮਾ ਕਰਨ।
ਯਾਨੀ ਕਿ ਡੱਲੇਵਾਲਾ ਜੇ ਸ਼ਹਾਦਤ ਦੇ ਵੀ ਦਿੰਦੇ ਆ, ਉਸ ਤੋਂ ਬਾਅਦ ਵੀ ਲਗਾਤਾਰ ਜੇਕਰ ਮੰਗਾਂ ਨਾ ਮੰਨੀਆਂ ਜਾਣਗੀਆਂ, ਮੋਰਚਾ ਲਾ- ਜਾਰੀ ਰਹੂ ਤੁਹਾਡਾ ਫਿਰ?
ਉਦੋਂ ਮਗਰੋਂ ਤਗੜਾ ਹੋ ਕੇ ਬਣੂਗਾ ਜੀ।
ਉਹਦੇ ਵਾਸਤੇ ਵੀ ਹੋਰ ਹੋਰ ਤਿਆਰ ਰਹਿਣਗੇ ਜੀ।
ਉਦੋਂ ਮਗਰੋਂ ਜਿਵੇਂ ਨਾ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਉਹਨਾਂ ਨੇ ਕੀਤਾ ਸੀ ਤੇ ਕਿੰਨੇ ਪੰਜਾਂ ਸੱਤਾਂ ਮਹੀਨਿਆਂ 'ਚ ਹੀ ਕੁੜੀ ਦਾ ਰਾਜ ਬਦਲਦਾ ਪੱਟਦਾ ਸੀ, ਜੜ੍ਹਾਂ ਇਉਂ ਪੱਟੀਆਂ ਜਾਣਗੀਆਂ ਇਹਨਾਂ ਦੀਆਂ।